ਘਰਵਾਲੀ ਨੂੰ ਪੜ੍ਹਾਉਣ ਦੇ ਲਈ ਪਤੀ ਨੇ ਮਜ਼ਦੂਰੀ ਕੀਤੀ, ਦਿਨ ਰਾਤ ਇੱਕ ਕਰ ਘਰਵਾਲੀ ਨੂੰ ਪੜ੍ਹਾਇਆ ਤੇ ਕਾਂਸਟੇਬਲ ਬਣਾਇਆ। ਪਰ ਕਮਾਲ ਦੀ ਗੱਲ ਦੇਖੋ, ਕਾਂਸਟੇਬਲ ਬਣਦਿਆਂ ਹੀ ਘਰਵਾਲੀ ਦੇ ਰੰਗ ਬਦਲ ਗਏ ਤੇ ਪਤੀ ਤੋਂ ਤਲਾਕ ਲੈਣ ਤੇ ਉਤਰ ਆਈ। ਮਾਮਲਾ ਬਿਹਾਰ ਦੇ ਬੇਗੂਸਰਾਏ ਦਾ ਹੈ, ਜਿੱਥੇ ਪਤੀ ਪਤਨੀ ਦਾ ਆਪਸੀ ਕਲੇਸ਼ ਬਿਲਕੁਲ ਫਿਲਮੀ ਸੀਨ ਬਣ ਗਿਆ। ਬੇਗੂਸਰਾਏ ਦੇ ਰਹਿਣ ਵਾਲੇ ਵਿਜੇ ਕੁਮਾਰ ਦਾ ਵਿਆਹ ਵੀਹ ਸੌ ਤੇਰਾਂ ਦੇ ਵਿੱਚ ਰੋਸ਼ਨੀ ਕੁਮਾਰੀ ਦੇ ਨਾਲ ਹੋਇਆ। ਕਹਿੰਦੇ ਨੇ ਕਿ ਸਭ ਕੁਝ ਸਹੀ ਚੱਲ ਰਿਹਾ ਸੀ ਤਾਂ ਰੋਸ਼ਨੀ ਕੁਮਾਰੀ ਨੇ ਪੜ੍ਹਨ ਦੀ ਇੱਛਾ ਜ਼ਾਹਿਰ ਕੀਤੀ ਤੇ ਸਹੁਰੇ ਪਰਿਵਾਰ ਨੇ ਵੀ ਕੋਈ ਸੰਕੋਚ ਨਾ ਕੀਤਾ। ਉਹਨਾਂ ਮਜ਼ਦੂਰੀ ਕਰਕੇ ਉਸ ਨੂੰ ਪੜ੍ਹਾਇਆ ਲਿਖਾਇਆ ਤੇ ਨੌਕਰੀ ਦੇ ਕਾਬਿਲ ਬਣਾ ਦਿੱਤਾ। ਪਰ ਕਾਂਸਟੇਬਲ ਦੀ ਨੌਕਰੀ ਮਿਲਦਿਆਂ ਹੀ ਕੁੜੀ ਦੇ ਤੇਵਰ ਬਦਲ ਗਏ। ਟ੍ਰੇਨਿੰਗ ਦੌਰਾਨ ਹੀ ਦੋਹਾਂ ਦੇ ਰਿਸ਼ਤਿਆਂ ਦੇ ਵਿੱਚ ਦਰਾਰ ਆਉਣ ਲੱਗੀ। ਜਿਵੇਂ ਹੀ ਰੋਸ਼ਨੀ ਦੀ ਟ੍ਰੇਨਿੰਗ ਪੂਰੀ ਹੋਈ ਤਾਂ ਉਸਨੇ ਆਪਣੇ ਮਜ਼ਦੂਰ ਪਤੀ ਤੋਂ ਤਲਾਕ ਮੰਗਣਾ ਸ਼ੁਰੂ ਕਰ ਦਿੱਤਾ। ਇੱਥੇ ਹੀ ਬਸ ਨਹੀਂ, ਕਹਿੰਦੇ ਨੇ ਕਿ ਰੋਸ਼ਨੀ ਨੇ ਆਪਣੇ ਪਤੀ ਤੋਂ ਤਲਾਕ ਤਾਂ ਮੰਗਿਆ ਹੀ, ਨਾਲ ਹੀ ਕਤਲ ਕਰਨ ਤੱਕ ਦੀ ਧਮਕੀ ਦੇ ਦਿੱਤੀ ਕਿ ਭਾਈ ਜੇਕਰ ਮੈਨੂੰ ਤਲਾਕ ਨਾ ਦਿੱਤਾ ਤਾਂ ਮੈਂ ਤੇਰਾ ਕਤਲ ਕਰਵਾ ਦੇਵਾਂਗੀ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਜਦ ਪਤੀ ਪਤਨੀ ਦੀ ਸੁਲ੍ਹਾ ਪੰਚਾਇਤ ਕਰਵਾ ਰਹੀ ਸੀ ਤਾਂ ਉਸ ਵੇਲੇ ਰੋਸ਼ਨੀ ਦੇ ਪਿਤਾ ਤੇ ਭਰਾ ਵੀ ਉਸ ਤੇ ਤਲਾਕ ਮੰਗਣ ਦਾ ਦਬਾਅ ਬਣਾ ਰਹੇ ਸੀ। ਰੋਸ਼ਨੀ ਦੇ ਪਤੀ ਦੀ ਮੰਨੀਏ ਤਾਂ ਉਹ ਕਹਿੰਦਾ ਹੈ ਕਿ ਮੈਂ ਤਾਂ ਸੱਤ ਜਨਮ ਇਸ ਦੇ ਨਾਲ ਹੀ ਰਹਿਣਾ ਚਾਹੁੰਦਾ ਹਾਂ। ਪਰ ਦੂਸਰੇ ਪਾਸੇ ਪਤੀ ਦੀ ਮਜ਼ਦੂਰੀ ਦੇ ਪੈਸਿਆਂ ਦੇ ਨਾਲ ਪੜ੍ਹ ਕੇ ਕਾਂਸਟੇਬਲ ਬਣੀ ਰੋਸ਼ਨੀ ਤਾਂ ਸੱਤ ਜਨਮ ਤਾਂ ਦੂਰ ਸੱਤ ਮਿੰਟ ਵੀ ਉਸ ਦੇ ਨਾਲ ਰਹਿਣਾ ਪਸੰਦ ਨਹੀਂ ਕਰਦੀ। ਕਹਿੰਦੇ ਨੇ ਐਨੇ ਹੰਗਾਮੇ ਤੋਂ ਬਾਅਦ ਆਖਿਰ ਪੁਲਿਸ ਵੀ ਆ ਗਈ ਤੇ ਪੁਲਿਸ ਨੇ ਦੋਹਾਂ ਨੂੰ ਕੋਰਟ ਦੇ ਵਿੱਚ ਜਾ ਕੇ ਮਾਮਲਾ ਸੁਲਝਾਉਣ ਦੇ ਲਈ ਕਿਹਾ। ਪਰ ਸਵਾਲ ਹੁਣ ਇੱਥੇ ਇਹ ਉੱਠਦਾ ਹੈ ਕਿ ਅੱਜ ਕੱਲ੍ਹ ਦੇ ਰਿਸ਼ਤਿਆਂ ਦੀ ਕੀਮਤ ਕਿੰਨੀ ਕੁ ਰਹਿ ਗਈ? ਰਿਸ਼ਤਿਆਂ ਤੋਂ ਵੱਧ ਕੇ ਪੈਸਾ ਹੋ ਗਿਆ। ਤੁਹਾਡੀ ਟਿੱਪਣੀ ਬੜੀ ਅਹਿਮ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਟਿੱਪਣੀ ਜ਼ਰੂਰ ਕਰਿਓ। ਧੰਨਵਾਦ।